ਨਸ਼ਿਆਂ ਵਿਰੁੱਧ ਤਹਿਤ ਅੱਜ ਹੁਸ਼ਿਆਰਪੁਰ ਦੇ ਵਿੱਚ ਜ਼ਿਲ੍ਹਾ ਪੱਧਰੀ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਪੰਜਾਬ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਕੈਬਨਿਟ ਮੰਤਰੀ ਡਾਕਟਰ ਰਵਜੋਤ, ਸਾਬਕਾ ਮੰਤਰੀ ਤੇ ਹੁਸ਼ਿਆਰਪੁਰ ਦੇ ਐਮਐਲਏ ਬ੍ਰਹਮ ਸ਼ੰਕਰ ਜਿੰਪਾ, ਸੰਸਦ ਡਾਕਟਰ ਰਾਜਕੁਮਾਰ ਚੱਬੇਵਾਲ, ਹਲਕਾ ਦਸੂਹਾ ਐਮਐਲਏ ਕਰਮਵੀਰ ਸਿੰਘ ਘੁੰਮਣ ਅਤੇ ਹਲਕਾ ਚੱਬੇਵਾਲ ਐਮਐਲਏ ਇਸ਼ਾਂਕ ਚੱਬੇਵਾਲ ਮੌਜੂਦ ਸਨ, ਜਿੱਥੇ ਪ੍ਰੋਗਰਾਮ ਦੇ ਵਿੱਚ ਮੌਜੂਦ ਲੋਕਾਂ ਨੇ ਜ਼ਿਲ੍ਹੇ ਵਿੱਚ ਨਸ਼ਾ ਖਤਮ ਕਰਨ ਲਈ ਸਹੁੰ ਚੁੱਕੀ। ਇਸ ਮੌਕੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਗੱਲ ਕਰਦੇ ਹੋਏ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਯੁੱਧ ਦਾ ਐਲਾਨ ਹੋ ਚੁੱਕਾ ਹੈ, ਜਿਸ ਦੇ ਚਲਦੇ ਨਸ਼ਾ ਤਸਕਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਆਪ ਸਭ ਜਾਣਦੇ ਹੋ ਜੀ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈ ਉਸ ਦਾ ਐਲਾਨ ਹੋ ਚੁੱਕਿਆ ਹੈ ਤੇ ਪਿਛਲੇ ਕਈ ਮਹੀਨਿਆਂ ਤੋਂ ਪੰਜਾਬ ਦੇ ਵਿੱਚ ਜਿੰਨੇ ਵੀ ਛੋਟੇ ਵੱਡੇ ਤਸਕਰ ਨੇ ਜੋ ਚਿੱਟੇ ਦਾ, ਨਸ਼ੇ ਦਾ ਕੰਮ ਕਰਦੇ ਆ, ਉਹਨਾਂ ਨੂੰ ਚੱਕ ਚੱਕ ਕੇ ਜੇਲ੍ਹਾਂ 'ਚ ਪਾਇਆ ਜਾ ਰਿਹਾ ਤੇ ਜਿਨ੍ਹਾਂ ਲੋਕਾਂ ਨੇ ਇਸ ਗੰਦੇ ਧੰਦੇ ਤੋਂ ਆਪਣੀਆਂ ਪ੍ਰਾਪਰਟੀਆਂ, ਆਪਣੀ ਜਾਇਦਾਦਾਂ, ਆਪਣੇ ਫਾਰਮ ਹਾਊਸ ਬਣਾਏ, ਆਪਣੇ ਘਰ ਬਣਾਏ ਆ, ਉਹਨਾਂ ਫਾਰਮ ਹਾਊਸ, ਉਹਨਾਂ ਘਰ ਦੇ ਉੱਤੇ ਮਾਨ ਸਾਹਿਬ ਦਾ ਜਿਹੜਾ ਪੀਲਾ ਪੰਜਾ ਹੈ ਉਹ ਚੱਲ ਰਿਹਾ। ਅੱਜ ਇਸੀ ਮੁਹਿੰਮ ਦੇ ਤਹਿਤ ਮੇਰੀ ਡਿਊਟੀ ਲੱਗੀ ਸੀ ਮੇਰੇ ਸਾਥੀ ਟੀਮ ਦੇ ਨਾਲ, ਜੋ ਮਾਨ ਸਾਹਿਬ ਦੀ ਸਾਡੀ ਸਾਰੀ ਟੀਮ ਹੈ, ਸਾਰੇ ਵਿਧਾਇਕ, ਐਮਪੀ ਸਾਹਿਬ, ਡਿਪਟੀ ਸਪੀਕਰ ਸਾਹਿਬ, ਅਸੀਂ ਸਾਰੇ ਜਿਹੜੇ ਅੱਜ ਇੱਥੇ ਹੁਸ਼ਿਆਰਪੁਰ 'ਚ ਇਕੱਠੇ ਹੋਏ ਹਾਂ ਤੇ ਹੁਸ਼ਿਆਰਪੁਰ ਦੇ ਹਰ ਇੱਕ ਪਿੰਡ ਦੀ ਵਿਲੇਜ ਡਿਫੈਂਸ ਕਮੇਟੀ, ਜਿਹਨੂੰ VDC ਕਹਿੰਦੇ ਹਾਂ ਆਪਾਂ, ਉਹਨਾਂ ਨੂੰ ਇੱਥੇ ਸੱਦਾ ਦਿੱਤਾ ਗਿਆ ਸੀ ਤੇ ਸਾਰਿਆਂ ਨੇ ਮਿਲ ਕੇ ਇੱਕ ਸਹੁੰ ਖਾਧੀ ਹੈ ਕਿ ਅਸੀਂ ਆਪਣੇ ਪਿੰਡ ਪਿੰਡ ਨੂੰ ਹੁਣ ਸਾਫ਼ ਕਰਾਂਗੇ, ਆਪਣੇ ਪਿੰਡ ਦੇ ਵਿੱਚ ਕਿਸੇ ਨੂੰ ਵੀ ਨਸ਼ਾ ਨਹੀਂ ਵੇਚਣ ਦੇਵਾਂਗੇ, ਆਪਣੇ ਪਿੰਡ ਦੇ ਵਿੱਚ ਜਿਹੜੇ ਬੱਚੇ ਸਾਡੇ ਇਸ ਗੰਦੇ ਦਲਦਲ 'ਚ ਫਸੇ ਹੋਏ ਆ ਉਹਨਾਂ ਬੱਚਿਆਂ ਨੂੰ ਸਮਝਾਵਾਂਗੇ, ਅਗਰ ਜ਼ਰੂਰਤ ਪਈ, ਲੋੜ ਹੈ ਤਾਂ ਉਹਨਾਂ ਬੱਚਿਆਂ ਨੂੰ ਅਸੀਂ ਜਿਹੜੇ ਸਾਡੇ ਨਸ਼ਾ ਛੁਡਾਊ ਕੇਂਦਰ ਹੈ ਉਹਨਾਂ 'ਚ ਐਡਮਿਟ ਕਰਾਵਾਂਗੇ ਤੇ ਨਾਲ ਹੀ ਜਿਹੜੇ ਜਿਹੜੇ ਲੋਕ ਇਸ ਗੰਦੇ ਘਟੀਆ ਕੰਮ ਦੇ ਵਿੱਚ ਇਨਵੋਲਵ ਹੈ ਉਹਨਾਂ ਦੀ ਨਾ ਜ਼ਮਾਨਤ ਦੇਵਾਂਗੇ, ਨਾ ਕਿਸੇ ਨੂੰ ਜ਼ਮਾਨਤ ਦੇਣ ਦੇਵਾਂਗੇ। ਭਾਵ ਇਹ ਹੈ ਕਿ ਅਸੀਂ ਹੁਣ ਪਿੰਡ ਪਿੰਡ ਤੱਕ ਇਹ ਲੜਾਈ ਨੂੰ ਲੈ ਕੇ ਜਾ ਰਹੇ ਹਾਂ। ਸਾਡੇ ਸਾਰੇ ਸਾਥੀ ਵਿਧਾਇਕ ਸਾਹਿਬਾਨ, ਐਮਪੀ ਸਾਹਿਬਾਨ ਇੱਕ ਟੀਮ ਬਣ ਕੇ ਅਸੀਂ ਖੁਦ ਵੀ ਪਿੰਡਾਂ 'ਚ ਜਾਵਾਂਗੇ ਤੇ ਅੱਜ VDC ਮੈਂਬਰਾਂ ਦੀ ਡਿਊਟੀ ਲਾਈ ਹੈ ਤੇ ਹੁਣ ਇਸ ਨੂੰ ਮੁਹਿੰਮ ਨੂੰ ਅਸੀਂ ਹਰ ਇੱਕ ਪਿੰਡ ਤੇ ਤੱਕ ਲੈ ਕੇ ਜਾ ਰਹੇ ਹਾਂ।
ਪਾਣੀ ਦੇ ਮੁੱਦੇ ਤੇ ਆਲ ਪਾਰਟੀ ਮੀਟਿੰਗ ਜਿਹੜੀ ਹੈਗੀ ਹੈ ਚੱਲ ਰਹੀ ਹੈ, ਸਾਰੀ ਪਾਰਟੀਆਂ ਪਹੁੰਚੀਆਂ।
ਬਿਲਕੁਲ ਜੀ, ਉਹ ਉਹਦੇ ਤੇ ਚੱਲ ਰਹੀ ਹੈ ਤੇ ਉਸ ਤੋਂ ਬਾਅਦ ਮੈਨੂੰ ਲੱਗਦਾ ਇੱਕ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਵੀ ਬੁਲਾਇਆ ਜਾ ਰਿਹਾ। ਅਸੀਂ ਆਪਣਾ ਸਾਡਾ ਸਟੈਂਡ ਬਹੁਤ ਕਲੀਅਰ। ਇਸ ਤੋਂ ਬਾਅਦ ਮੈਂ ਸਿੱਧਾ ਫਿਰ ਨੰਗਲ ਹੀ ਜਾ ਰਿਹਾ ਤੇ ਅਸੀਂ ਆਪਣੇ ਪਾਣੀਆਂ ਦੇ ਰੱਖਿਆ ਲਈ ਜੋ ਵੀ ਸਾਨੂੰ ਕਰਨਾ ਪਿਆ ਅਸੀਂ ਉਹ ਕਰਨ ਨੂੰ ਤਿਆਰ ਹੈ। ਪੰਜਾਬ ਦੇ ਕੋਲ ਆਪਣੇ ਹਿੱਸੇ ਦਾ ਪਾਣੀ ਬਹੁਤ ਘੱਟ ਹੈ, ਅਸੀਂ ਇੱਕ ਬੂੰਦ ਵੀ ਜੋ ਇਲੀਗਲ ਤਰੀਕੇ ਨਾਲ ਹਰਿਆਣੇ 'ਚ ਨਹੀਂ ਜਾਣ ਦੇਵਾਂਗੇ।
ਸੀਐਮ ਹਰਿਆਣਾ ਹੈ, ਕਹਿ ਰਹੇ ਨੇ ਕਿ ਗੁਰੂਆਂ ਦੀ ਧਰਤੀ ਹੈ ਪੰਜਾਬ, ਇੱਥੇ ਤਾਂ ਦੁਸ਼ਮਣ ਨੂੰ ਵੀ ਪਾਣੀ ਪਿਲਾਇਆ ਜਾਂਦਾ, ਪਰ ਇਹ ਪਾਣੀ ਰੋਕਿਆ ਜਾ ਰਿਹਾ।
ਜਿੰਨਾ ਮਰਜ਼ੀ ਪੀਣ ਨੂੰ ਚਾਹੀਦਾ ਆ ਜਾਣ, ਲੈ ਲੈਣ, 10 ਬੋਤਲਾਂ, 20 ਬੋਤਲਾਂ, 50 ਬੋਤਲਾਂ, ਟਰੱਕ ਭਿਜਵਾ ਦਿੰਦੇ।
ਇੱਕੋ ਇੱਕ ਐਸਾ ਸੂਬਾ ਹੋਏਗਾ ਜਿਸ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਔਰ ਜਿਸ ਤਰ੍ਹਾਂ ਸਰਕਾਰ ਨੇ ਪ੍ਰਹਾਰ ਕੀਤਾ ਹੈ, ਹਮਲਾ ਕੀਤਾ ਹੈ, ਉਸ ਹਮਲੇ ਤੋਂ ਤੁਹਾਡੇ ਵਿੱਚ ਵੀ ਕੌਨਫੀਡੈਂਸ ਬਣਿਆ ਹੈ। ਹੁਣ ਤੁਸੀਂ ਵੀ ਨਹੀਂ ਹਮਾਰੀ। So thank you very much. ਜੈ।